ਰਹਿਣ ਦੇ।
ਨਹੀਂ, ਮਾਈਕ ਦੀ ਲੋੜ ਨਹੀਂ।
ਮੇਰਾ ਖਿਆਲ ਆ ਮਾਈਕ ਲੱਗੇ
ਮਾਈਕ ਠੀਕ ਹੈ ਜੀ।
ਕਮਲ ਜੀ, ਕਮਲ।
भी है और भले ही पंजाब में भी 2 साਲ इलेक्शन, तो क्या स्ट्रेटजी पंजाब के लिए अब अपनाएगी बीजेपी?
ਨਿਸੰਦੇਹ ਕਿ आज की ਡੇਟ में, ਅੱਜ ਦੀ ਡੇਟ ਦੇ ਵਿੱਚ ਪੰਜਾਬ ਦੀ ਜਿਹੜੀ ਸਥਿਤੀ ਹੈ, ਉਹ ਬੜੀ ਦੈਨੀय ਹੈ। ਪੰਜਾਬ ਸਰਕਾਰ ਨੂੰ ਜਿਸ ਆਸ਼ਾ ਨਾਲ ਲੋਕਾਂ ਨੇ ਲਿਆਂਦਾ ਸੀ, ਉਹ ਆਸ਼ਾਵਾਂ ਦੇ ਟਾਰਗੇਟ ਤੱਕ ਤਾਂ ਨੇੜੇ ਤੇੜੇ ਪਹੁੰਚਣਾ ਤਾਂ ਬਹੁਤ ਦੂਰ ਦੀ ਗੱਲ ਹੈ, ਉਹਨਾਂ ਨੇ ਸ਼ੁਰੂ ਹੀ ਨਹੀਂ ਕੀਤਾ। ਜੇ ਅਸੀਂ ਕਹਿ ਦਈਏ ਕਿ ਵੀ ਕਿਤੇ ਨਾ ਕਿਤੇ ਕੁਝ ਚੀਜ਼ਾਂ ਫਾਈਲ ਤੇ ਤਾਂ ਆਉਣੀਆਂ ਚਾਹੀਦੀਆਂ, ਸ਼ੁਰੂ ਤਾਂ ਤਦ ਹੀ ਹੋਣਗੀਆਂ। ਇੱਥੇ ਤਾਂ ਕੁਝ ਕੀਤਾ ਹੀ ਨਹੀਂ ਜਾ ਰਿਹਾ। ਹਰ ਹਫਤੇ ਦੇ ਵਿੱਚ ਇੱਕ ਕੈਬਨਿਟ ਮਿਨਿਸਟਰ ਜਿਹੜੀ ਮੀਟਿੰਗ ਹੁੰਦੀ ਹੈ, ਜਿਹਦੇ ਨਾਲ ਪੰਜਾਬ ਦੇ, ਮੰਨ ਲਓ ਸੂਬੇ ਦੀਆਂ ਆਪਣੀਆਂ ਇੰਪੋਰਟੈਂਟ ਗੱਲਾਂ ਕੀਤੀਆਂ ਜਾਂਦੀਆਂ, ਬਹੁਤ ਸਾਰੀਆਂ ਚੀਜ਼ਾਂ, ਕਿਉਂਕਿ ਸੈਸ਼ਨ ਤੱਕ ਆਉਂਦੇ ਤੱਕ ਬਹੁਤ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਬਹੁਤ ਸਾਰੀਆਂ ਚੀਜ਼ਾਂ ਕੈਬਨਿਟ ਦੀ ਮੀਟਿੰਗ। ਪਿਛਲੇ 4 ਮਹੀਨੇ ਤੋਂ ਕੋਈ ਕੈਬਨਿਟ ਮੀਟਿੰਗ ਨਹੀਂ ਹੋਈ। ਭਾਵ ਪੰਜਾਬ ਸਰਕਾਰ ਦੇਸ਼ ਦੀ ਜਨਤਾ ਦੇ ਪ੍ਰਤੀ ਜਿਹੜੀ ਆ ਉਹ ਸੀਰੀਅਸ ਨਹੀਂ ਹੈ। ਅਨੁਸੂਚਿਤ ਜਾਤੀ ਦੇ ਲਈ ਜਿਹੜੀਆਂ ਉਹਨਾਂ ਦੀਆਂ ਕੋਈ ਵੀ ਯੋਜਨਾਵਾਂ ਹੈ ਨਹੀਂ, ਜਿਹੜੀਆਂ ਚਾਲੂ ਸੀਗੀਆਂ ਉਹ ਵੀ ਬੰਦ ਪਈਆਂ। ਆਯੁਸ਼ਮਾਨ ਦੀ ਯੋਜਨਾ ਤੁਸੀਂ ਸਾਰੇ ਦੇਸ਼ ਜਾਣਦੇ ਹੋ ਕਿ ਪੂਰੇ ਦੇਸ਼ ਦੇ ਵਿੱਚ ਆਯੁਸ਼ਮਾਨ ਯੋਜਨਾ ਚਾਲੂ ਲਾਗੂ ਆ, ਪਰ ਪੰਜਾਬ ਦੇ ਵਿੱਚ ਜਿਹੜੇ ਪ੍ਰਾਈਵੇਟ ਹਸਪੀਟਲ ਨਹੀਂ ਲੈ ਰਹੇ। ਕਿਉਂ? ਕਿਉਂਕਿ ਪੰਜਾਬ ਸਰਕਾਰ ਉਹਨਾਂ ਨੂੰ ਪੈਸਾ ਨਹੀਂ ਦੇ ਰਹੀ। ਔਰ ਅੱਜ ਤੁਸੀਂ ਦੇਖਿਆ ਹੋਣਾ ਕਿ ਬੜਾ ਸ਼ੋਰ ਮਚਾਇਆ ਸੀ ਕਿ ਆਮ ਆਦਮੀ ਕਲੀਨਿਕ, ਆਮ ਆਦਮੀ ਕਲੀਨਿਕ। ਹਕੀਕਤ ਦੇ ਵਿੱਚ ਉਹ ਕੇਂਦਰ ਦਾ ਪੈਸਾ ਸੀ। ਜਦੋਂ ਅਸੀਂ ਰੌਲਾ ਪਾਉਂਦੇ ਸੀਗੇ ਤੇ ਸਾਡੀ ਗੱਲ ਨੂੰ ਕਈ ਵਾਰੀ ਜਿਹੜੀ ਝੁਠਲਾਉਂਦਾ, ਇਹ ਤੇ ਰਾਜਨੀਤਿਕ ਵਾਲੇ ਆ। ਔਰ ਅੱਜ ਉਹ ਸਾਬਤ ਤੱਥਾਂ ਤੇ ਹੋ ਗਿਆ, ਕਿਉਂਕਿ ਹਾਈ ਕੋਰਟ ਨੇ ਵੀ ਕਹਿ ਦਿੱਤਾ ਉਹਨਾਂ ਨੂੰ ਕਿ ਇਹ ਜਿਹੜੀਆਂ ਉੱਥੇ ਮੁੱਖ ਮੰਤਰੀ ਦੀਆਂ ਨਜਾਇਜ਼ ਫੋਟੋਆਂ ਲੱਗੀਆਂ, ਉਤਾਰੀਆਂ ਜਾਣ। ਮੈਂ ਸ਼ਬਦ ਨਜਾਇਜ਼ ਕਹਿ ਰਿਹਾ, ਪਰ ਉਹ ਉਤਾਰਨੀਆਂ ਪਈਆਂ। ਔਰ ਇੱਥੋਂ ਤੱਕ ਕਿ ਉਹਦਾ ਨਾਂ ਵੀ ਜਿਹੜਾ ਆਮ ਆਦਮੀ ਕਲੀਨਿਕ ਸੀ, ਉਹ ਵੀ ਫਰੇਬ ਸੀ ਲੋਕਾਂ ਦੇ ਨਾਲ ਕੀਤਾ ਹੈ। ਉਹ ਕੇਂਦਰ ਦਾ ਪੈਸਾ ਸੀ, ਉਹ ਆਯੁਸ਼ਮਾਨ ਯੋਜਨਾ ਦਾ ਪੈਸਾ ਉਹਦੇ ਤੇ ਲੱਗਾ ਸੀ। ਅੱਜ ਉਹਦਾ ਨਾਂ ਜਿਹੜਾ ਹੈ ਆਯੁਸ਼ਮਾਨ ਸਵਾਸਥ ਕੇਂਦਰ ਹੋ ਗਿਆ। ਪਰ ਫਿਰ ਵੀ ਹਾਲੇ ਵੀ ਦਿਲ 'ਚ ਬੇਈਮਾਨੀ ਹੈ ਤੇ ਉੱਥੇ ਤੱਕ ਕਿਤੇ ਨਹੀਂ ਹੋਇਆ। ਤੀਸਰਾ ਜਿਹੜਾ ਹੈ, ਜਿਹੜੀ ਮੈਂ ਇੱਥੇ ਹੁਸ਼ਿਆਰਪੁਰ ਨਾਲ ਜੁੜੀ ਸੀ, ਜਦੋਂ ਮੈਂ ਮੈਡੀਕਲ ਕਾਲਜਾਂ ਦੀ ਗੱਲ ਕਰ ਰਿਹਾ ਸੀ ਤਾਂ ਮੈਂ ਹੁਸ਼ਿਆਰਪੁਰ ਦੀ ਵਿਸ਼ੇਸ਼ ਕੀਤੀ। ਅੱਜ ਤੋਂ 2 ਸਾਲ ਪਹਿਲਾਂ ਲਗਭਗ ਇੱਥੇ ਜਿਹੜਾ ਆ ਉਦਘਾਟਨ ਹੋਇਆ ਸੀ, ਮੇਰੇ ਖਿਆਲ ਹਰ 10 ਫੁੱਟ ਦੇ ਉੱਤੇ ਇੱਕ ਬੋਰਡ ਲੱਗਾ ਹੈ।
ਔਰ ਉਸ ਤੋਂ ਪਹਿਲਾਂ ਜਦੋਂ ਦੁਸ਼ਹਿਰਾ ਹੋਇਆ ਸੀ, ਉਹਦੇ ਸੀਐਮ ਸਾਹਿਬ ਵੀ ਆਏ ਸੀ, ਉਦੋਂ ਮੈਂ ਮੰਚ ਤੋਂ ਖੜ੍ਹੇ ਹੋ ਕੇ ਕਿਹਾ ਸੀ ਕਿ ਕੇਂਦਰ ਸਰਕਾਰ ਨੇ ਆਪਣਾ ਪੈਸੇ ਜਿਹੜੇ ਭੇਜ ਦਿੱਤੇ ਆ, ਕਿਉਂਕਿ ਪਹਿਲੀ ਕਿਸ਼ਤ 50 ਕਰੋੜ ਰੁਪਏ ਦੀ ਆਈ ਸੀ ਤਾਂ ਕਿ ਉਹਦੀ ਟੈਂਡਰ ਵਗੈਰਾ ਸ਼ੁਰੂ ਕੀਤਾ ਜਾਵੇ, ਉਸ ਤੋਂ ਬਾਅਦ ਅਗਲੀ ਕਿਸ਼ਤ ਆਉਣੀ ਸੀ। ਪਰ ਉਹ ਟੈਂਡਰ ਕਿੱਥੇ ਆ, ਮੇਰੇ ਖਿਆਲ ਦੱਸਣ ਦੀ ਲੋੜ ਨਹੀਂ। ਔਰ ਜਦੋਂ ਉਦਘਾਟਨ ਹੋਇਆ ਸੀ ਤਾਂ ਪਤਾ ਨਹੀਂ ਕਿੰਨੀਆਂ ਯੋਜਨਾਵਾਂ ਸੀ। ਹਸਪਤਾਲ ਦਾ ਤਾਂ ਵਿੱਚ ਇੱਕ ਸੀ ਵੀ ਮੈਡੀਕਲ ਕਾਲਜ ਦਾ ਨੀਂਹ ਪੱਥਰ, ਇੰਨੇ ਕਰੋੜ ਦੀਆਂ, ਹਜ਼ਾਰਾਂ ਕਰੋੜਾਂ ਦੀਆਂ ਉਹ ਜਿਹੜੀਆਂ ਯੋਜਨਾਵਾਂ ਇੱਥੇ ਦਿਖਾਲੀਆਂ ਗਈਆਂ, ਪਰ ਹਕੀਕਤ 'ਚ ਕੁਛ ਨਹੀਂ ਸੀ। ਔਰ ਮੈਡੀਕਲ ਕਾਲਜ ਦਾ ਹਾਲੇ ਤੱਕ ਵੀ ਕਿਸੇ ਨੂੰ ਕੋਈ ਉੱਗ ਸੁੱਗ ਦਿਖਾਈ ਨਹੀਂ ਦੇ ਰਿਹਾ। ਸੋ ਐਸੀਆਂ ਸਾਰੀਆਂ ਚੀਜ਼ਾਂ ਨੂੰ, ਸਥਿਤੀਆਂ ਨੂੰ ਦੇਖਦੇ ਹੋਏ ਅਸੀਂ ਇਹ ਕਹਿ ਸਕਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਦਿੱਲੀ ਨਾਲੋਂ ਵੀ ਬੁਰਾ ਹਾਲ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਦਾ ਹੋਣ ਵਾਲਾ ਆ। ਔਰ 27 ਦੇ ਰਿਜ਼ਲਟ ਜਿਹੜੇ ਆਉਣਗੇ, ਉਹਦਾ ਜਿਹੜਾ ਰਿਜ਼ਲਟ ਹੋਏਗਾ, ਔਰ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਜਿਹੜੇ ਆ ਉਹ ਲੋਕਾਂ ਤੱਕ ਜਾਣਗੇ।
27 ਚ ਸਰ ਚੁਣਾਵ ਹੋਣਗੇ ਵੈਸੇ?
अरविंद केजरीवाल।
27 ਚ ਪੰਜਾਬ ਵਿੱਚ ਚੁਣਾਵ ਹੋਣਗੇ ਵੈਸੇ? ਕਿਉਂਕਿ ਕਈ ਚੱਲ ਰਿਹਾ ਨਾ ਕਿ ਚੁਣਾਵ ਤੋਂ ਤੋਂ ਕੀ
ਦੇਖੋ, ਹਾਲੇ ਤੱਕ ਐਸਾ ਕੋਈ ਆਇਆ ਨਹੀਂ, ਕਿਉਂਕਿ ਜੋ ਮੈਨੂੰ ਹਾਲੇ ਤੱਕ ਪਤਾ ਲੱਗਾ ਸੀ, ਜਿਹੜਾ ਪਾਰਲੀਮੈਂਟ ਦੇ ਵਿੱਚ ਵਨ ਨੇਸ਼ਨ ਵਨ ਇਲੈਕਸ਼ਨ ਦਾ ਬਜਟ ਵੀ ਆਇਆ ਸੀ, ਉਹ 2034 ਨੂੰ ਮੁੱਖ ਰੱਖ ਕੇ ਬਣਾਇਆ ਗਿਆ ਸੀ। ਸੋ ਜੇ ਹਾਲੇ ਮੈਂ ਕਹਿ ਨਹੀਂ ਸਕਦਾ ਕਿ ਉਹ 27 'ਚ ਹੋਣਗੇ, 29 'ਚ ਹੁੰਦੇ, ਪਰ ਇਹ ਹੈ ਕਿ ਜਦੋਂ ਵੀ ਚੁਣਾਵ ਹੋਣਗੇ ਆਉਣ ਵਾਲੇ ਸਮੇਂ 'ਚ, ਸਾਡੇ ਕੋਲ ਨੇੜੇ ਤੋਂ 27 ਹੈ, ਜਦ ਤੱਕ ਉਹਦਾ ਕੋਈ ਨਹੀਂ ਹੈ ਤਾਂ ਅਸੀਂ ਤਾਂ 27 ਦਾ ਹੀ ਟੀਚਾ ਮੰਨ ਕੇ ਚੱਲਾਂਗੇ ਔਰ 27 'ਚ ਸਬਕ ਸਿਖਾਵਾਂਗੇ, ਇਹ ਟੀਚਾ ਜ਼ਰੂਰ।
एक सर, अरविंद केजरीवाल जी कह रहे हैं अपने विधायकों ਨੂੰ बुला के कि अब ਮੈਂ ਹੁਣ ਮਤਲਬ ਡਾਇਰੈਕਟ ਦੇਖਾਂਗੇ ਪੰਜਾਬ ਨੂੰ।
ਨਹੀਂ, ਪਹਿਲਾਂ ਇਨਡਾਇਰੈਕਟ ਦੇਖਦਾ ਸੀ। ਕੀ ਪਹਿਲਾਂ ਉਹ ਇਨਡਾਇਰੈਕਟ ਦੇਖ ਰਿਹਾ ਸੀ ਕਿ ਡਾਇਰੈਕਟ ਦੇਖ ਰਿਹਾ ਸੀ? ਪਹਿਲਾਂ ਵੀ ਸਾਡਾ ਜਿਹੜਾ ਸਰਕਾਰ ਜਿਹੜੀ ਸੀ ਉਹ ਦਿੱਲੀ ਤੋਂ ਚੱਲ ਰਹੀ ਹੈ, ਹੁਣ ਵੀ ਦਿੱਲੀ ਤੋਂ ਚੱਲ ਰਹੀ ਹੈ। ਜਿਹੜਾ ਉੱਥੋਂ ਜਿਹੜਾ ਉਹ ਸਵਾਤੀ ਮਾਲੀਵਾਲ ਦਾ ਸੀਗਾ, ਉਹ ਜਿਹਨੇ ਨਾਲ ਇਸ਼ੂ ਹੋਇਆ ਸੀ ਔਰ ਉਹ ਕੇਜਰੀਵਾਲ ਦਾ OSD ਸੀ, ਅੱਜ ਉਹ ਪੰਜਾਬ ਦਾ ਉਹ ਜਿਹੜਾ ਮਤਲਬ ਮੀਡੀਆ ਉਹ ਬਣ ਗਿਆ, ਉਹਦਾ ਸਾਰਾ ਕੁਝ ਆਲੇ ਨਾਲ ਪੰਜਾਬ ਦੀ ਸਰਕਾਰ ਚਲਾਉਣ ਵਾਲਾ ਵਿਅਕਤੀ ਉਹੀ ਹੋ ਗਿਆ। ਸੋ ਪਹਿਲਾਂ ਤੋਂ ਵੀ ਜਿਹੜਾ ਇੱਥੇ ਪੰਜਾਬ ਜਿਹੜਾ ਆ ਉਹ ਮਲਟੀ ਸੈਂਟਰ ਕੰਮ ਕਰ ਰਿਹਾ ਸੀ। ਹਰੇਕ ਆਦਮੀ ਆਪਣੇ ਆਪ ਨੂੰ ਪੰਜਾਬ ਦਾ ਆਪਰੇਟਰ ਕਹਿਣ ਡਿਆ। ਇੱਕ ਸੈਂਟਰ ਜਿਹੜਾ ਆ ਉਹ ਰਾਘਵ ਚੱਢਾ ਜੀ ਨੇ ਬਣਾ ਕੇ ਬੈਠਾ, ਦੂਸਰਾ ਸੈਂਟਰ ਜਿਹੜਾ ਸੰਦੀਪ ਪਾਠਕ ਜੀ ਬਣਾ ਕੇ ਬੈਠੇ ਨੇ, ਤੀਸਰਾ ਕੇਜਰੀਵਾਲ ਜੀ ਬਣਾ ਕੇ ਬੈਠੇ ਨੇ, ਜਿਹੜਾ ਪਹਿਲਾਂ ਤਾਂ ਕੇਜਰੀਵਾਲ ਹੀ ਕਹਿ ਸਕਦੇ। ਔਰ ਅਫਸਰਾਂ ਨੂੰ ਵੀ ਹਾਲੇ ਤੱਕ ਇਹ ਨਹੀਂ ਪਤਾ ਕਿ ਰਿਪੋਰਟ ਸਬਮਿਟ ਕਰਨੀ ਕਿਹਨੂੰ ਆ, ਕੀ ਕਰਨਾ ਕਿਹਨੂੰ ਆ, ਕਿਹਦੀ ਮੀਟਿੰਗ ਤੇ ਕਿਹਨੂੰ ਕਰੀਏ, ਕੀ ਨਾ ਕਰੀਏ, ਕਿਹਦੇ ਆਦੇਸ਼ ਨੂੰ ਕਿੰਨਾ ਕੁ ਪਾਲਣਾ ਕਰੀਏ। ਇਹ ਉਹਨਾਂ 'ਚ ਵੀ ਕਨਫਿਊਜ਼ਨ ਹੋਣ ਕਰਕੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ। ਔਰ ਅੱਜ ਦੇ ਇੰਨੇ ਸੈਂਟਰਾਂ ਹੋਣ ਕਰਕੇ ਇਹ ਹੀ ਨਹੀਂ ਤੈਅ ਕਰ ਪਾ ਰਹੇ ਕਿ ਕੈਬਨਿਟ, ਜਿਹੜੀ ਕੈਬਨਿਟ ਮਿਨਿਸਟਰੀ ਦੀ ਮੀਟਿੰਗ ਹੋਣੀ ਚਾਹੀਦੀ ਹੈ, ਉਹ ਨਹੀਂ ਹੋ ਪਾਈ। ਔਰ ਜਦੋਂ ਸਰਕਾਰ ਹਾਰੀ ਤਾਂ ਦਿੱਲੀ ਦੀ ਮੀਟਿੰਗ ਪੰਜਾਬ ਦੀ ਬੁਲਾ ਲਈ। ਤੁਹਾਡੇ 90 92 ਜਿਹੜੇ ਐਮਐਲਏ ਸੀ, 92 ਐਮਐਲਏ, ਤੁਸੀਂ ਬਜਾਏ ਕਿ ਇੱਕ ਆਦਮੀ ਆਣ ਕੇ ਇੱਥੇ ਮੀਟਿੰਗ ਕਰ ਦਿੰਦਾ, ਸਾਰਿਆਂ ਨੂੰ ਚੱਕ ਕੇ ਦਿੱਲੀ ਬੁਲਾ ਲਿਆ। ਕੀ ਦੱਸਣਾ ਚਾਹੁੰਦੇ ਕਿ ਵੀ ਚਾਹੇ ਮੈਂ ਹਾਰ ਗਿਆ, ਪਰ ਕੰਟਰੋਲ ਮੇਰੇ ਕੋਲ ਹੀ ਹੈ? ਇਹ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਅਖੀਰ ਤੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਗਈ ਕਿ ਭਗਵੰਤ ਮਾਨ ਦੇ ਕੋਲ ਕੰਟਰੋਲ 'ਚ ਕੁਛ ਨਹੀਂ ਹੈ, ਜੋ ਕੰਟਰੋਲ ਆ ਉਹ ਸਾਡੇ ਕੋਲ ਹੀ ਹੈ। ਇਸ ਕਰਕੇ ਮਲਟੀ ਸੈਂਟਰ ਹੋਣ ਕਰਕੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ। ਔਰ ਭਗਵੰਤ ਮਾਨ ਦਾ ਤਾਂ ਹਾਲ ਇਹ ਹੁੰਦਾ ਕਿ ਮੱਝ ਚੋ ਕੇ ਕੋਈ ਲੈ ਗਿਆ ਤੇ ਜਾਂਦਾ ਹੋਇਆ ਤੇ ਕੱਟੇ ਦੀ ਮੂੰਹ ਨੂੰ ਉੱਤੇ ਜਿਹੜਾ ਆ ਉਹ ਝੱਗ ਜਿਹੀ ਲਾ ਗਿਆ ਤੇ ਜੱਟ ਨੇ ਆਣ ਕੇ ਕੱਟਾ ਹੀ ਕੁੱਟ-ਕੁੱਟ ਮਾਰਤਾ। ਸੋ ਪੰਜਾਬ ਦੀਆਂ ਨਿਗਾਹਾਂ ਦੇ ਵਿੱਚ ਤਾਂ ਦੋਸ਼ੀ ਜਿਹੜਾ ਆ ਉਹ ਕੱਟਾ ਜਿਹੜਾ ਆ ਉਹ ਭਗਵੰਤ ਮਾਨ ਦੀ ਵਾਰੀ ਆਉਣੀ ਹੈ, ਪਰ ਨੁਕਸਾਨ ਕਰਨ ਦੇ ਲਈ ਜਿਹੜਾ ਚੋਰੀ ਦੇ ਰੂਪ 'ਚ ਮੱਝ ਦੁੱਧ ਚੁਰਾਉਣ ਵਾਲੇ ਜਿਹੜੇ ਆ ਉਹ ਦਿੱਲੀ ਦੇ ਬੈਠੇ ਚੋਰ ਹੀ ਆ।
ਸਰ, ਭਾਰਤ
ਟੋਲ ਪਲਾਜ਼ੇ ਸਰਕਾਰ ਨੇ ਬੰਦ ਕਰ ਦਿੱਤੇ ਜੀ, ਆਪਣੇ ਮਾਲਪੁਰ ਵਾਲਾ ਹੋਵੇ ਜਾਂ ਚੰਡੀਗੜ੍ਹ ਵਾਲਾ ਹੋਵੇ, ਟਾਂਡੇ ਵਾਲਾ ਹੋਵੇ ਜਾਂ ਕੋਈ ਜਿਹੜੇ ਸੀਗੇ ਉਹ। ਹੁਣ ਰੋਡਾਂ ਦਾ ਇੱਦਾਂ ਦਾ ਹਾਲਾਤ ਆ, ਨਾ ਤਾਂ PWD ਦੇਖ ਰਹੀ ਹੈ, ਟੋਏ ਟੱਡੇ ਇੰਨੇ ਪੈ ਗਏ ਨੇ, ਲੋਕੀ ਪਰੇਸ਼ਾਨ ਹੋ ਰਹੇ ਨੇ।
ਦੇਖੀਏ, ਇਹੀ ਤਾਂ ਗੱਲ ਹੈ ਕਿ ਜਿਹੜੀਆਂ ਚੀਜ਼ਾਂ ਨੂੰ ਨਾ ਸਮਝੀ ਔਰ ਜਿਹੜੀ ਪ੍ਰਸ਼ਾਸਨਿਕ ਚਲਾਉਣ ਦੀ ਕਮਜ਼ੋਰ ਕਹਿ ਲਈਏ ਮਾਨਸਿਕਤਾ ਦਾ ਕਾਰਨ ਹੀ ਇਹ ਸਾਰਾ ਕੁਛ ਹੋਇਆ। ਜੇ ਅਕਲਮੰਦ ਹੁੰਦੇ ਪਹਿਲਾਂ ਸਾਰੀਆਂ ਸੀਗੀਆਂ ਤਾਂ ਉਹਨਾਂ ਨੂੰ ਕਰਾਉਣ ਦੇ ਲਈ, ਕਿ ਪੰਜਾਬ ਸਰਕਾਰ ਕੋਲ ਤਾਂ ਦੇਣ ਨੂੰ ਤਨਖਾਹਾਂ ਦੇ ਪੈਸੇ ਹੈ, ਔਰ ਉਹ ਸੜਕਾਂ ਨੂੰ ਬਣਾਉਣ ਦੇ ਲਈ ਘੱਟੋ ਘੱਟ ਪਬਲਿਕ ਵੀ ਸਿੱਧੇ ਤੌਰ ਤੇ ਕਿਤੇ ਨਾ ਕਿਤੇ ਕੰਟਰੈਕਟਰਾਂ ਨੂੰ ਜਾ ਕੇ ਫੜ ਲੈਂਦੀ ਸੀ, ਉਹਨਾਂ ਦਾ ਧਰਨਾ ਪ੍ਰਦਰਸ਼ਨ ਕਰ ਲੈਂਦੇ ਸੀ ਔਰ ਅਫੀਸਰ ਵੀ ਉਹਨਾਂ ਨੂੰ ਖਿਚਾਈ ਕਰਦੇ। ਹੁਣ ਜਦੋਂ ਵਿੱਚ ਰਿਹਾ ਹੀ ਕੁਛ ਨਹੀਂ ਤੇ ਸਰਕਾਰ ਨੇ ਤਾਂ ਪੈਸਾ ਉਹਨਾਂ ਕੋਲ ਤਾਂ ਆਪਣੇ ਕੋਲ ਹੈ ਨਹੀਂ, ਉਹਨਾਂ ਨੇ ਤਾਂ ਆਪਣੇ ਬੋਰਡ ਲਾਉਣੇ ਸੀ ਕਿ ਮੈਂ ਟੋਲ ਫਰੀ ਕਰ ਦਿੱਤੇ, ਉਹ ਲਾ ਲਏ। ਹੁਣ ਖੱਡੇ ਭਰਨ ਦਾ ਕੰਮ ਉਹ ਤਾਂ ਜਨਤਾ ਭਰੇਗੀ ਜਾਂ ਆਉਣ ਵਾਲੀ ਸਰਕਾਰ ਕਰੇਗੀ।